ਬਣਾ ਵੀਡੀਓ ਪਾ ਇਹਦੀ।
ਵੀਡੀਓ ਬਣਾਤੀ ਆ।
ਭਾਜੀ, ਅੱਗੇ ਵੀ ਇਹਦੇ ਨਾਲ ਦੇ ਥੋੜੇ ਦਿਨ ਪਹਿਲਾਂ ਨਿਕਲਿਆ ਜੀ।
ਉਹ ਤੜਕੇ ਨਿਕਲਿਆ ਕਿ ਰਾਤ ਨੂੰ?
ਉਹ ਰਾਤ ਨੂੰ ਨਿਕਲਿਆ।
ਇਹਦੀ ਟਾਈਮਿੰਗ ਹੀ ਤੜਕੇ ਰਾਤ 7 ਵਜੇ ਤੋਂ ਲੱਗ ਕੇ ਸਵੇਰ ਦੇ 7 ਵਜੇ ਤੱਕ।
ਬੱਚੇ ਨਾ ਹੁਣ ਸੱਪ ਦੇ।
ਮਤਲਬ ਹੋਰ ਵੀ ਕਿਤੇ ਵੇਖ।
ਇਹ ਲਾਗੇ ਬੰਨੇ ਤੁਹਾਡੇ ਮਹੱਲੇ 'ਚ ਕੇ ਬੱਚੇ ਦਿੱਤੇ ਆ?
ਮੂੰਹ ਤਾਂ ਕੱਢਦੇ।
ਓ ਮਾਈ ਗੋਡ, ਸ਼ੰਕਰ ਸ਼ੰਕਰ ਬਾਬਾ ਸ਼ੰਕਰ।
ਕਿੱਡਾ ਤੇਜ਼ ਹੈ।
ਜੈ ਮਾਂ ਦੀ। ਦੋਸਤੋ, ਜੇ ਮੇਰੀ ਕੋਈ ਗੱਲ ਨਹੀਂ, ਮੈਂ ਫੜਿਆ ਵਾ।
ਬਾਹਰ ਆ ਗਏ।
ਜੇ ਮੇਰੀ ਉਂਗਲ ਤੇ ਵੱਢ ਜਾਂਦਾ ਤੇ ਸਹੁੰ ਰੱਬ ਦੀ, ਮੈਂ ਆਪਦੀ ਉਂਗਲ ਇੱਥੇ ਹੀ ਵੱਢ ਦੇਣੀ, ਪੱਕੀ ਗੱਲ ਆ।
ਬੜਾ ਤੇਜ਼ ਹੈ ਤੇ।
ਹਾਲਾਂਕਿ ਜ਼ਿੰਦਗੀ ਜੁੰਦਗੀ ਦਾ ਸਾਡੀ ਦਾ ਵੀ ਕੋਈ ਭਰੋਸਾ ਨਹੀਂ, ਕਿਹੜੇ ਵੇਲੇ ਸਾਡੀ ਫੋਟੋ ਤੇ ਕਿੱਥੇ ਜੈ ਮਾਲਾ ਪੈ ਜਾਣੀ ਆ। ਇੱਕ ਲਾਪਰਵਾਹੀ ਸਾਡੀ ਆਤਮਾ ਨੂੰ ਇਹਨੇ ਪਰਮਾਤਮਾ ਨਾਲ ਮਿਲਾ ਦੇਣਾ।
ਇਹ ਲਾਪਰਵਾਹੀ ਨਹੀਂ ਕਰਨੀ ਚਾਹੀਦੀ।
ਲਾਪਰਵਾਹੀ ਕੀਤੀ ਨਹੀਂ।
ਚੰਗੀ ਕੀਤੀ ਇਹਨਾਂ ਜਿਹੜਾ।
ਆ ਵੀ ਲਾਪਰਵਾਹੀ ਨਹੀਂ ਹੈ, ਡੱਬੇ 'ਚ ਪਾਉਣ।
ਥੋੜੀ ਥੋੜੀ ਜਿਹੀ ਹੋਈ ਹੈ ਵੈਸੇ ਤੇ ਥੱਲਿਓਂ ਆ ਗਿਆ ਤਾਂ।
ਉਹਦੇ ਇੱਕ ਦਸਤਾਨਾ ਮੈਂ ਦੂਜੇ।